ਤਿਲ ਜੇ ਝਾੜੋ ਸਾਰੇ।
ਤੋਂ ਵੀ ਕਿਹੜਾ ਬੀ ਬੀਜ ਕੇ ਕਿਹੜਾ ਵਧੀਆ।
ਆ ਗੱਟੇ ਦੇ ਵਿੱਚ ਭਾਈ ਕੁਣੀ ਵਾਲੀ, ਰੌਣੀ ਵਾਲੀ, ਆ ਚੁੰਝਾਂ ਜਿਹੀਆਂ ਵਾਲੇ ਵੱਡੀਆਂ ਵੱਡੀਆਂ ਇਹ ਬੱਟਾਂ। ਹਾਂਜੀ ਦੋਸਤੋ, ਕਿਹੜੇ ਆ ਨਹੀਂ ਫਿਰਦੇ ਆ ਵੱਡੀਆਂ ਵੱਡੀਆਂ ਚੁੰਝਾਂ ਜਿਹੀਆਂ ਵਾਲੇ ਆ ਦੇ ਹਨਾ। ਇਹ ਕਹਿੰਦਾ ਸੀ ਭਾਈ ਥੋੜੀ ਮੋਟਰ ਦਾ ਪੱਟੂ ਪਾਣੀ ਪੀ ਜਾਂਦੇ ਆ, ਕਦੋਂ ਕਣਕ ਦੀ ਰੌਣੀ ਕਰਦੇ ਹੁੰਦੇ ਆਪਾਂ ਤੇ ਤੇ ਜਾਂ ਕਦੋਂ ਕਣਕ ਦੀ ਕੋਰ ਭਿਉਣੇ ਹਨਾ। ਆ ਚੁੰਝਾਂ ਜਿਹੀਆਂ ਵਾਲੇ ਵੱਡੀਆਂ ਵੱਡੀਆਂ ਇਹ ਬੱਟਾਂ ਵੀ ਤੋੜ ਦਿੰਦੇ ਆ ਇਹ। ਇਹ ਖਤਰਨਾਕ ਪੰਛੀ ਹੁੰਦੇ ਨੇ। ਹਾਂਜੀ ਦੋਸਤੋ, ਟੀਂਡਿਆਂ ਦੀ ਸਟੇਜ ਪਹੁੰਚ ਗਈ ਇੱਥੋਂ ਤੱਕ। ਹੁਣ ਆਪਾਂ ਭਾਈ ਟੀਂਡੇ ਤੋੜਨ ਲੱਗ ਗਏ ਨਰਮੇ ਦੇ ਤੇ ਲਗਾਤਾਰ ਹੁਣ ਨਿਮੇੜ ਕਰਦੇ ਜਾਵਾਂਗੇ। ਤੇ ਬਾਹਨ ਤਕਰੀਬਨ ਕਿਸੇ ਨੂੰ ਝੋਨੇ ਵਾਲਾ ਗਮਾਰਿਆਂ ਤਾਂ ਪਹਿਲੇ ਵਿਹਲੇ ਸੀ ਤੇ ਟੀਂਡੇ ਤੋੜਨ ਲੱਗ ਗਏ, ਦੋ ਤਿੰਨ ਕਿੱਲੇ ਨਿਮੇੜ ਤੇ ਖਾਰਾ। ਟੀਂਡੇ ਵੀ ਜੇ ਕਿਸੇ ਨੇ ਤੋੜਨੇ ਦਾ ਠੀਕ ਹੈ, ਨਹੀਂ ਤੋੜਨ 'ਚ ਕੋਈ ਫਾਇਦਾ ਨਹੀਂ, ਕਿਉਂਕਿ ਇਹ ਕੋਈ ਸਾਰੇ ਟੀਂਡੇ ਭੰਨ ਕੇ ਦੇਖੋ ਵਿੱਚੋਂ ਸੁੰਡੀਆਂ ਨਿਕਲਦੀਆਂ ਇੱਕ ਟੀਂਡੇ 'ਚੋਂ ਪੰਜ ਪੰਜ ਛੇ ਛੇ ਹੋਏ ਗਲੇ ਪਏ ਐ। ਬਾਣ ਤਕਰੀਬਨ ਭਾਈ ਲੋਕਾਂ ਦੇ ਖਾਲੀ ਵਾਂਗੂ ਹੋ ਗਏ, ਲੋਕ ਪੱਟਾ ਪਟਾਈ ਸ਼ੁਰੂ ਕਰਤੀ ਮੰਨ ਲਾ ਯਾਰ, ਅੱਜ ਤੋਂ ਜ਼ੋਰ ਜ਼ਿਆਦਾ ਪੈ ਗਿਆ। ਤੇ ਕਿਸੇ ਨੇ ਝੋਨਾ ਇੱਕ ਘਰ ਦਾ ਖੜਾ ਖੜਾ ਝੋਨਾ ਖਰਾ ਤੇ ਆਪਾਂ ਗਮਾਰੇ ਵਾਲਾ ਬਾਣ ਵਾਹਤਾ ਸੀ ਨਾ, ਤੇ ਆਪਣਾ ਵੀ ਖਾਲੀ ਹੋਣ ਲੱਗ ਗਿਆ ਦੇਖ। ਤੇ ਬਸ ਅੱਜ ਤੋਂ ਬਾਅਦ ਨਿਬੇੜ ਵੱਲ ਲੱਗ, ਬਾਣ ਹੁਣ ਖਾਲੀ ਦਿਸਣਗੇ ਸਾਰੇ। ਮੰਨ ਲਾ ਛੇ ਸੱਤ ਦਿਨਾਂ 'ਚ ਤਕਰੀਬਨ ਸੱਠ ਪੈਂਹਠ ਪਰਸੈਂਟ ਲੋਕ ਲੈ ਜਾਣਗੇ ਬਾਣਾਂ ਨੂੰ ਘੜੀਸ ਕੇ ਉਹਦੇ ਵਿੱਚੋਂ ਫਸਲ ਨੂੰ। ਤੇ ਆਪਾਂ ਭਾਈ ਆਪਾਂ ਇਹ ਕੰਮ ਵੀ ਕਰ ਲੈਂਦੇ ਆ ਦੇਖ, ਹੁਣ ਤੱਕ ਕਰਦੇ ਆਏ ਕਰ ਆਹ ਮੋਬਾਈਲ ਜੇ ਤਾਂ ਕਰ ਹੁਣੀ ਪੁੱਛ ਪਿਆ ਹੈਗਾ। ਤੇ ਆਪਾਂ ਭਾਈ ਇਹਦੇ ਵਿੱਚੋਂ ਟੀਂਡੇ ਤੋੜੇ ਆ ਤੇ ਉਹ ਕੋਕੜਾਂ ਹੀ ਸ਼ੁਰੂ 'ਚ ਅਸੀਂ ਤੋੜੀਆਂ ਨਹੀਂ ਸੀ ਹਨਾ, ਤੇ ਹੁਣ ਤੋੜਦੇ ਲਾਸਟ ਤੇ। ਕਈ ਲੋਕ ਸ਼ੁਰੂ 'ਚ ਉਹ ਤੋੜਦੇ ਆ ਕੁੱਕੜਾਈਆਂ ਤੇ ਫੇਰ ਚੁਗਣ ਲੱਗਦੇ ਹਨਾ। ਅਸੀਂ ਪਹਿਲਾਂ ਚੁਗਣ ਲੱਗੇ ਸੋਹਣਾ, ਹੁਣ ਉਦੋਂ ਹੁਣ ਉਦੋਂ ਗਰਮੀ ਹੁੰਦੀ ਹੈ ਤੇ ਹੁਣ ਠੰਡ ਹੈ ਤੇ ਹੁਣ ਤੋੜਨ ਦਾ ਆਨੰਦ ਹੈ। ਤੇ ਸਾਰੇ ਗਲੇ ਮਲੇ ਜਾਂਦੇ ਕਿਵੇਂ ਆਹ ਟੀਂਡੇ ਖੜੇ ਹਨਾ ਨਾ। ਹੁਣ ਭਾਈ ਇਹਦੇ ਆਪਾਂ ਇਹਦੇ ਵੀ ਟੀਂਡੇ ਤੋੜਤੇ ਹੋਏ, ਆਹ ਬਾਂਹ ਦੇ ਸਾਰੇ ਤੋੜਤੇ ਤੇ ਨਿਕਲੇ ਕਿੰਨੇ ਐ, ਦੋ ਢਾਈ ਬੱਠਲ ਹੋਣਗੇ, ਵਿੱਚੇ ਛੱਡਤੇ ਵਿੱਚੇ ਕੁੱਥ ਮੁੱਥ ਜਿਹੇ ਕਰਤੇ। ਤੇ ਆਪਣਾ ਗੱਟਾ ਹੋ ਪਿਆ ਉਹ ਚ ਪਾਉਣੇ ਹੈਗੇ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਨਰਮੇ ਦੇ ਵਿੱਚ ਠੀਕ ਹੋਵੋਗੇ। ਤਕਰੀਬਨ ਲੋਕ ਤੋੜਨ ਲੱਗ ਗਏ ਹੋਣਗੇ ਖਰਾ, ਤੇ ਕਈ ਵਿੱਚੋਂ ਮੇਰੇ ਵਰਗੇ ਭਾਈ ਇਹੋ ਜਿਹਾ ਕੰਮ ਕਰਨ ਵਾਲੇ ਵੀ ਹੁੰਦੇ ਨੇ ਭਰਾ। ਤੇ ਆਪਾਂ ਤਾਂ ਸਾਰਾ ਕੰਮ ਹੀ ਕਰ ਲੈਂਦੇ ਆ ਤੇ ਕਰਨਾ ਵੀ ਚਾਹੀਦਾ, ਕੋਈ ਸੰਗ ਨਹੀਂ ਕੰਮ ਦੀ, ਕਰਨਾ ਚਾਹੀਦਾ। ਤੇ ਆਪਾਂ ਆਹ ਕਰਦੇ ਆ ਜੀ ਪੌਣੇ ਗੱਟੇ 'ਚ ਕਿਸਮੇ ਡਾਲਤੇ ਹੈ। ਇੰਨੇ ਕੀ ਹੋਏ ਆ ਇੱਕ ਕਿੱਲੇ ਦੇ ਵਿੱਚੋਂ, ਇੰਨੇ ਕੁ ਆ ਦੇਖੋ।
ਇੰਨੇ ਕੁ ਕੁਛ ਆ ਆ ਹੋਣਗੇ ਦੋ ਕਿਲੋ। ਚਲੋ ਬਣੇ ਰਹੋ। ਇਸ ਕਰਕੇ ਬਲੌਗ ਕਿਤੇ ਆ ਜਾਂਦਾ, ਕਿਤੇ ਨਹੀਂ ਆਉਂਦਾ, ਹਨਾ। ਇਹ ਕੰਮ ਥੋੜ੍ਹਾ ਜਿਹਾ ਇਹੋ ਜਿਹਾ ਕੰਮ ਹੈ ਵੀ ਮੈਂ ਤੁਹਾਨੂੰ ਰੋਜ਼ ਚੁਗਦਾ ਜਾਂ ਟਿੰਡਾਂ ਵਾਲਾ ਵੀ ਨਹੀਂ ਦਿਖਾ ਸਕਦੇ, ਤੇ ਕੋਈ ਇਹਦੇ 'ਚ ਸੰਗ ਵੀ ਨਹੀਂ ਹੁੰਦੀ ਕੰਮ ਦੀ। ਇਹ ਕਾਹਦੀ ਸੰਗ ਹੈਗੀ? ਆਪਦੇ ਕੰਮ ਦੀ ਕਰਨਾ ਹੀ ਚਾਹੀਦਾ ਹੈ। ਆਹ ਆਹੀ ਟਿੰਡਾ ਨਾ ਮੇਰੇ ਕੋਲ, ਇਹੀ ਤੁਹਾਨੂੰ ਭੰਨ ਕੇ ਦਿਖਾਵਾਂ, ਪਤਾ ਹੀ ਹੈ ਤੁਹਾਨੂੰ, ਇਹੀ ਕੰਮ ਕਰਦੇ ਹੋ ਤੁਸੀਂ ਵੀ। ਆਹ ਇੱਦਾਂ ਦਾ ਇਹ 'ਚ ਪਾਉਣਾ, इसमें डालते हैं भाई, डाल दे।
ਹਾਂ।
ਆ ਲੈ ਭਾਈ, ਇੱਦਾਂ ਦੀ ਹੈ। ਹਾਂਜੀ ਦੋਸਤੋ, ਤੇ ਹੁਣ ਇਹ ਤੋਂ ਬਾਅਦ ਬਸ ਗਿਆਰ੍ਹਵੀਂ ਦੀ ਪੰਜ ਤਰੀਕ ਤੋਂ ਬਾਅਦ ਤੁਸੀਂ ਕਣਕ ਸੁੱਕ 'ਚ ਚਾਹੇ ਰੌਣੀ ਵਾਲੀ ਰੌਣੀ ਵਾਲੀ ਤੇ ਸੁੱਕ 'ਚ ਕੋਈ ਵੀ ਬੀਜ ਸਕਦੇ ਹੋਗੇ ਭਾਈ। ਬੀ ਆਪੋ ਆਪਦੀ ਡਿਮਾਂਡ ਹੁੰਦੀ ਹੈ ਤੇ ਚੰਗੇ ਤੋਂ ਚੰਗਾ ਬੀ ਆਈ ਜਾਂਦਾ ਖਰ, ਹਨਾ। ਦੋ ਸੌ ਬਾਈ ਵੀ ਪਰ ਬਹੁਤ ਵਧੀਆ ਨਿਕਲੀ ਸੀ ਕਣਕ, ਤੇ ਇੱਕ ਸੌ ਸਤਾਸੀ ਇੱਕ ਸੌ ਸਤਾਸੀ ਹਲਕੇ ਬਾਣਾ ਵਾਸਤੇ ਭਲਾਂ ਦੀ ਉਹ ਕਣਕ ਲਾਸਟ 'ਤੇ ਡਿੱਗ ਹੀ ਕਿਉਂ ਨਾ ਪਵੇ, ਫਿਰ ਵੀ ਚੰਗਾ ਝਾੜ ਦੇ ਕੇ ਜਾਂਦੀ ਹੈ। ਬਾਕੀ ਦੇਣਾ ਕੁਦਰਤ ਨੇ, ਰੱਬ ਨੇ ਹੈ, ਲਾਸਟ ਮੌਸਮਾਂ ਨੇ ਹੈ। ਤੇ ਮਿਲਾਉਣੇ ਭਾਈ ਤੁਹਾਨੂੰ ਇੱਧਰ ਇੱਕ ਮਨਸੁੱਖ ਨਾਲ।
ਹਾਂਜੀ ਦੋਸਤੋ, ਸਾਰੇ ਦੇਖਣ ਵਾਲੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਕਿਤੇ ਵੀ ਕਿਤੇ ਕਮੈਂਟ ਸ਼ੇਅਰ ਲਾਈਕ ਕਰ ਦਿਆ ਕਰੋ। ਤੁਸੀਂ ਹੁਣ ਭਰਾਵੋ ਦੱਸਿਓ ਦੋਸਤੋ ਵੀ ਕਿਹੜਾ ਬੀਜ ਬੀਜ ਕੇ ਕਿਹੜਾ ਵਧੀਆ ਹੁੰਦਾ ਹੈਗਾ, ਕਿਹਦਾ ਬੱਤ ਕਦੋਂ ਆਊਗੀ, ਕਿਵੇਂ ਕੁਛ ਸਾਰਾ ਕੁਛ ਦੱਸਿਓ ਦੋਸਤੋ। ਹਾਂਜੀ।
ਆ ਤੁਹਾਨੂੰ ਭਾਈ ਮਨਸੁੱਖ ਨੇ ਪੁੱਛਿਆ ਕਿਹੜਾ ਬੀਜ ਕਦੋਂ ਬੀਜਣਾ ਹੈ, ਕੋਈ ਕਮੈਂਟ ਕਰ ਦਿਆ ਕਰੋ, ਦੱਸ ਦਿਓ ਸਾਨੂੰ ਵੀ ਕੀ ਹੈ ਕੋਈ ਇਸ ਤੋਂ ਚੰਗੇ ਬੀਜ ਵੀ ਹੋਣ, ਹਨਾ। ਅਸੀਂ ਤਾਂ ਇਹੀ ਪੁਰਾਣੇ ਬੀਜ ਦੱਬੀ ਆਉਂਦੇ ਆ ਭਰਾ। ਤੇ ਪਹਿਲਾਂ ਪਹਿਲਾਂ ਬੀਜਦੇ ਹੁੰਦੇ ਸੱਚ ਪੰਜ ਸੌ ਤਰਤਾਲੀ ਤੇ ਪੰਜ ਸੌ ਸੰਤਾਲੀ, ਕਾਫੀ ਸਾਲ ਬੀਜ ਬੀਜਿਆ, ਕਾਫੀ ਸਾਲ। ਹੁਣ ਉਹ ਬੀਜ ਗਮਾ ਲਿਆ। ਤੇ ਮੈਨੂੰ ਐਂ ਲੱਗਦਾ ਕਿ ਆਪਾਂ ਜ਼ਿਆਦਾ ਕਣਕ ਕੱਢਣ ਦੇ ਚੱਕਰ ਵਿੱਚ, ਮੈਂ ਤੁਹਾਨੂੰ ਦੱਸਦਾ ਇੱਕ ਗੱਲ, ਕਿਵੇਂ ਆਪਾਂ ਘਰੋਂ ਪਹਿਲਾਂ ਵੜੇਵੇਂ ਬੁਲਾ ਕੇ ਉਹਨੂੰ ਮਸਲ ਕੇ ਬੀਜਦੇ ਸੀ ਨਾ, ਕੋਈ ਮਿੱਟੀ 'ਚ, ਕੋਈ ਸਵਾਹ 'ਚ, ਕਈ ਗੋਹੇ 'ਚ ਮਸਲਦੇ ਹੁੰਦੇ ਸੀ ਘਰ। ਉਹ ਵੀ ਨਰਮੇ ਦੇ ਆਪਾਂ ਲਏ ਗਮਾ। ਮੈਨੂੰ ਐਂ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕਣਕ ਦਾ ਬੀਜ ਲਾਜ਼ਮੀ ਗਮਾਵਾਂਗੇ, ਮੁੜ ਕੇ ਪੈਕਟਾਂ 'ਚ ਆਇਆ ਕਰੂਗਾ, ਉਹ ਆਪਦੀ ਫਿਰ ਮਰਜ਼ੀ ਨਾਲ ਦਿਆ ਕਰਨਗੇ। ਕਿਵੇਂ ਸਰ੍ਹੋਂ ਹਜ਼ਾਰ ਰੁਪਈਏ ਨੂੰ ਕਿੱਲੋ ਮਿਲਦੀ ਹੈਗੀ, ਤੇ ਕਣਕ ਦਾ ਬੀਜ ਵੀ ਲਾਜ਼ਮੀ ਗਮਾਵਾਂਗੇ ਆਪਾਂ, ਕਿਉਂਕਿ ਵੱਧ ਨਿਕਲਣ ਦੇ ਚੱਕਰ 'ਚ ਉੱਧਰ ਉੱਧਰ ਜਾਈ ਜਾਂਦੇ ਆ। ਮੁੜ ਕੇ ਆਖਣਗੇ ਇਹ ਬੀਜ ਭਾਈ ਦੁਬਾਰੇ ਨਹੀਂ ਬੀਜਦਾ, ਹੋਰ ਲਿਆ ਕੇ ਬੀਜੋ, ਹੋਰ ਲਿਆ ਕੇ ਬੀਜੋ। ਤਾਂ ਉਹਦੇ ਸੰਤਾਲੀ ਦਾ ਕਣਕ ਗਮਾ ਬੀਜ ਗਮਾ ਲਿਆ, ਅੱਗੇ ਉਹ ਹੁੰਦੀ ਨਹੀਂ, ਘੱਟ ਹੁੰਦੀ ਹੈ, ਚੱਲ ਨਿਕਲਦੀਆਂ ਸੋਹਣੀਆਂ ਠੀਕ ਹੈ, ਪਰ ਬੀਜ ਤਾਂ ਗਮਾ ਲਏ ਨਾ। ਐਂ ਹੀ ਹੋਣਾ, ਸਾਰੇ ਬੀਜ ਹੌਲੀ ਹੌਲੀ ਗਮਾ ਜਾਣਗੇ। ਕਿਵੇਂ ਨਰਮੇ ਦਾ ਗਮਾ ਲਿਆ, ਸਰ੍ਹੋਂ ਦਾ ਗਮਾ ਲਿਆ, ਝੋਨੇ ਦਾ ਵੀ ਹਾਈਬ੍ਰਿਡ ਦਾ ਦੁਬਾਰੇ ਨਵਾਂ ਲਿਆ ਕੇ ਹੀ ਬੀਜਣਾ ਪੈਂਦਾ, ਨਹੀਂ ਤਾਂ ਹੁੰਦਾ ਨੀਗਾ।
ਕੋਈ ਚੰਗੀ ਗੱਲ ਵੀ ਕਮੈਂਟਾਂ 'ਚ ਦੱਸ ਦਿਆ ਕਰੋ ਹਨਾ, ਕੀ ਪਤਾ ਮੇਰੀ ਰਾਏ ਕੋਈ ਗਲਤ ਹੋਵੇ। ਬਾਕੀ ਤੁਹਾਨੂੰ ਕਿਵੇਂ ਚੰਗਾ ਲੱਗਦਾ ਹੈਗਾ। ਤੇ ਨਰਮਾ ਆਪਾਂ ਕਿਤੇ ਕਣਕ ਬੀਜੀ ਲਾਜ਼ਮੀ ਤੁਹਾਨੂੰ ਦਿਖਾਵਾਂ ਕਿਹੜਾ ਵੀ ਕਿੰਨੀ ਰੀ। ਹੁਣ ਤਾਂ ਰੇਹ ਸੱਚ ਡੀ ਏ ਪੀ ਤਕਰੀਬਨ ਪੂਰੀ ਕਰ ਲਈ ਉਹ ਸਾਰਿਆਂ ਨੇ, ਮੈਂ ਤਾਂ ਕਰੀ ਨਹੀਂ ਅਜੇ, ਮੈਂ ਕਰੀ ਨਹੀਂ। ਚੱਲ ਦੇਖਦੇ ਹਾਂ, ਮੌਕੇ ਹੀ ਦੇਖਾਂਗੇ। ਇਹਦੇ ਵਿੱਚ ਭਾਈ ਕੋਕੜਾਂ ਵਾਲੇ ਟਿੰਡੇ ਹੈਗੇ ਤੇ ਕੋਕੜਾਂ ਤੋੜੀਆਂ, ਕੋਈ ਹੌਲੇ ਹੀ ਆ, ਕੋਈ ਭਾਰਾ ਨਹੀਂ ਖਰ ਇੰਨਾ। ਟਿੰਡੇ ਵੀ ਖਰ ਹੌਲੇ ਹੁੰਦੇ ਆ ਨਾ। ਹੋਏ ਹੋਏ ਟਿੰਡੇ ਵੀ ਖਰ, ਟਿੰਡੇ ਵੀ ਖਰ। ਇਹਦੇ ਵਿੱਚ ਭਾਈ ਕੋਕੜਾਂ ਆਈਆਂ, ਕੋਕੜਾਂ ਖਰ ਹੌਲੀਆਂ ਹੁੰਦੀਆਂ ਹਨਾ। ਤੇ ਇੱਕ ਗਟਾ ਪਿਆ ਦੀ ਕਿਵੇਂ ਭਰਿਆ, ਤੇ ਇਹਦੇ ਭੁੰਡੀਆਂ ਦੇਖੋ ਓਏ,
ਪਰਲੇ ਪਾਸੇ ਵੀ ਹੈ।
ਦੇਖ ਭੁੰਡੀਆਂ ਇੰਨੀਆਂ ਆ, ਭੁੰਡੀਆਂ ਆਈਆਂ ਨੇ ਮਾਰਤੇ ਐਤਕੀ, ਪੱਟੂ ਗਲਾ ਹੀ ਚ ਹੀ ਪਈ ਜਾਂਦੀਆਂ ਇਹ ਯਾਰ। ਆ ਹਲਾਂ ਤੇ ਧਰ ਕੇ ਆਉਣੇ ਆ ਯਾਰ। ਤੇ ਇੱਕ ਉਹ ਪੰਡ ਪਈ ਆ ਨਰਮੇ ਵਾਲੀ, ਉਹ ਲਿਆਉਣ ਚੱਕ ਕੇ। ਤੇ ਇੱਕ ਹਰੇ ਟਿੰਡੇ ਵੀ ਆ, ਹਰੇ ਤਾਂ ਪਤਾ ਕਿੰਨੇ ਕਿੰਨੇ ਨਿਕਲਿਆ ਹੋਇਆ, ਉਹ ਤਾਂ ਦਿਖਾਈ ਦਿੱਤੇ ਤੁਹਾਨੂੰ ਹਨਾ। ਅੱਧਾ ਗੱਟਾ ਨਿਕਲਿਆ ਮਸਾਂ। ਕੁਛ ਆਹ ਪੰਗਾ ਹਰੇ ਆ ਸੀ। ਤੇ ਆਪਾਂ ਟਿੰਡ ਫੌੜੀ ਤੇ ਉੱਥੇ ਧਰਦੇ ਆ ਗੱਡੀ ਕੋਲੇ। ਹੇ ਲਾ ਆ ਪਏ ਆ। ਆ ਗੱਟੇ ਦਾ ਮੂੰਹ ਤਾਂ ਨਹੀਂ ਬੰਨਿਆ, ਆ ਗੱਟੇ ਦਾ ਮੂੰਹ ਨਹੀਂ ਬੰਨਿਆ। ਪਹਿਲਾਂ ਤਾਂ ਆਹ ਆ ਤਿਲ ਜੇ ਝਾੜੋ ਸਾਰੇ।
You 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 you.
ਲਾ ਜਾ ਆਈਂ ਤੁਰ ਪਿਆ ਯਾਰ, ਇਹ ਹੌਲੀ ਹੁੰਦਾ ਖਰ ਜਗਾੜਾ।
ਹੂੰ
ਕੋਕੜਾਂ ਲੱਦ ਲੈ ਟਿੰਡ ਫੋੜੀ। ਆ ਭਾਈ ਆਹ ਨਰਮੇ ਦਾ ਨਵੇੜ ਹੋ ਗਿਆ, ਇਹਨੂੰ ਕੰਪਲੀਟ ਕਰਤਾ। ਆ ਨਿਕਲਿਆ ਲਾਸਟ, ਦੇਖ ਲਓ ਕੀ ਕੁਛ ਹੈ ਇਹਦੇ ਵਿੱਚ। ਤਿੰਨ ਬੰਦ ਨਹੀਂ, ਚਾਰ ਬੰਤੀ ਮਾਲ ਆ ਓਏ। ਨਰਮਾ, ਕੋਕੜਾਂ, ਹਰੇ ਟਿੰਡੇ, ਇਹਦੇ ਵਿੱਚ ਫੇਰ ਕੋਕੜਾਂ। ਚੱਲ ਇਹ ਉਹ ਉੱਥੇ ਲਾਉਣੇ ਆ ਯਾਰ ਜਾ ਕੇ। ਹੁਣ ਸ਼ਾਮਾਂ ਹੀ ਹੋ ਚੱਲੀਆਂ ਪੌਣੇ ਛੇ, ਹੁਣ ਦਿਨ ਹੋ ਗਏ ਛੋਟੇ। ਤੇ ਆਪਾਂ ਲੈ ਕੇ ਚੱਲੇ ਨਰਮਾ ਘਰਾਂ ਨੂੰ, ਤੇ ਮਨਸੁਖ ਚਲਾਉਂਦਾ ਆ ਟਰੈਕਟਰ। ਤੇ ਹੁਣ ਟਾਈਮ ਹੋ ਗਿਆ ਪੂਰਾ ਤੇ ਸ਼ਾਮ ਜੀ ਹੋ ਚੱਲੀ ਆ। ਦਿਨ ਛੋਟੇ ਹੋਈ ਜਾਂਦੇ ਦਿਨੋਂ ਦਿਨ, ਕੰਮ ਘੱਟ ਨਿਬੜਦਾ ਹੈਗਾ। ਤਿਆਰ ਹੈਗਾ ਕਿਹੜੇ ਚ ਆਪਾਂ ਜਾਈ ਜਾਂਦੇ ਹੈਗੇ, ਤੇ ਇਹਨੂੰ ਦੇਖਾਂਗੇ, ਲਾਵਾਂਗੇ ਡਿਊਟੀ ਇਹਤੇ। ਇਹਦੇ ਤੁਹਾਨੂੰ ਮੈਂ ਫੋਟੋ ਦਿਖਾਵਾਂ ਕਹੇ ਜੇ ਹੈ। ਹਾਂਜੀ ਦੋਸਤੋ, ਤੇ ਜੇ ਤੁਸੀਂ ਭਾਈ ਆਹ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਤੇ ਆਪਣੀ ਬਾੜੀ ਵੀ ਦੇਖ ਲਓ, ਉਹ ਸਮਾਨ ਆ ਨਾ, ਉਹ ਦੇਖ, ਉਹ ਧਨੀਆ, ਸੌਂਫ, ਗੋਭੀ, ਗਾਜਰਾਂ, ਲਸਣ, ਇਹਦੇ ਵਿੱਚ ਫੇਰ ਮੂਲੀਆਂ ਤੇ ਆ ਮੇਥੀ, ਆ ਪਾਲਕ। ਪਾਲਕ ਵੱਢ ਕੇ ਲੈ ਗਿਆ ਕੋਈ ਹੈ ਨਾ ਓਏ,
ਆਪਾਂ ਵੱਡੀ ਆ।
ਆਪਾਂ ਵੱਢੀ। ਤੇ ਆ ਪੀਚੀਆਂ ਤੇ ਗਾਜਰਾਂ, ਫੇਰ ਮੂਲੀਆਂ।
ਤੇ ਜੇ ਭਾਈ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ ਤੁਹਾਡਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।